ਅੱਜ ਕੱਲ੍ਹ ਦੇ ਸਮੇਂ ਵਿੱਚ ਆਪਣੇ ਲਕਸ਼, ਆਪਣੇ ਏਮ ਤੱਕ ਪਹੁੰਚਣਾ, ਆਪਣੀ ਪਰਸਨਲ ਆਇਡੈਂਟੀਟੀ ਬਣਾਉਣਾ ਅਤੇ ਆਪਣੀ ਵਧੀਆ ਇੱਕ ਇਨਕਮ ਕਰਕੇ ਵਿਖਾਉਣਾ, ਇਹ ਮੇਨ ਮੁੱਦਾ ਬਣਿਆ ਹੋਇਆ ਹੈ। ਕਿਉਂਕਿ ਹੁਣ ਤੁਸੀਂ ਜਿਹੜੇ ਮਰਜ਼ੀ ਖੇਤਰ ਵਿੱਚ ਚੱਲ ਜਾਓ, ਜਿਹੜੀ ਮਰਜ਼ੀ ਫੀਲਡ ਤੁਸੀਂ ਅਪਣਾ ਲਓ, ਹਰ ਇੱਕ ਪਾਸੇ ਬਹੁਤ ਜ਼ਿਆਦਾ ਕੰਪੀਟੀਸ਼ਨ ਆ ਅਤੇ ਜਿੰਨੀ ਤੁਸੀਂ ਮਿਹਨਤ ਕਰਦੇ ਹੋ, ਉਹਦੇ ਅਕੋਰਡਿੰਗ ਤੁਹਾਨੂੰ ਉਹਦਾ ਰਿਜ਼ਲਟ ਨਹੀਂ ਮਿਲਦਾ। ਅੱਜ ਦੀ ਆਪਣੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ 5 ਟੈਕਨੀਕਸ ਇੱਦਾਂ ਦੀਆਂ ਦੱਸੂੰਗੀ ਜਿਨ੍ਹਾਂ ਨੂੰ ਫੋਲੋ ਕਰਕੇ ਸਿਰਫ 1 ਤੋਂ 2 ਮਹੀਨੇ ਦੇ ਟਾਈਮ ਵਿੱਚ ਤੁਸੀਂ ਆਪਣੇ ਏਮ ਵੱਲ ਆਪਣੀ ਪ੍ਰੋਗਰੈਸ ਹੁੰਦੇ ਆਪ ਹੀ ਵੇਖੋਗੇ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਮੇਰੀਆਂ ਕੀਤੀਆਂ ਹੋਈਆਂ ਗੱਲਾਂ ਨੂੰ ਫੋਲੋ ਵੀ ਜ਼ਰੂਰ ਕਰਨਾ। ਸਭ ਤੋਂ ਪਹਿਲੀ ਗੱਲ ਤੁਸੀਂ ਇਹ ਦੇਖਣੀ ਆ ਕਿ ਜਿਹੜਾ ਤੁਸੀਂ ਆਪਣਾ ਏਮ ਸਿਲੈਕਟ ਕੀਤਾ ਹੈ, ਜਿਹੜੀ ਤੁਸੀਂ ਆਪਣੀ ਲਾਈਨ ਸਿਲੈਕਟ ਕੀਤੀ ਆ, ਉਹਦੇ ਵਿੱਚ ਤੁਹਾਨੂੰ ਇੰਟਰਸਟ ਹੈਗਾ ਵੀ ਆ ਕਿ ਨਹੀਂ। ਕੁਛ ਲੋਕ ਇਹ ਦੇਖਦੇ ਆ ਕਿ ਕਿਸ ਲਾਈਨ 'ਚ ਪੈਸਾ ਜ਼ਿਆਦਾ ਆ। ਜਿਹੜੀ ਫੀਲਡ ਦੇ ਵਿੱਚ ਪੈਸਾ ਜ਼ਿਆਦਾ ਉਹਨਾਂ ਨੂੰ ਨਜ਼ਰ ਆਉਂਦਾ ਆ, ਉਹ ਕਹਿੰਦੇ ਆ ਕਿ ਨਹੀਂ ਜੀ, ਅਸੀਂ ਇਸੇ ਲਾਈਨ 'ਚ ਹੀ ਕੰਮ ਕਰਨਾ ਆ। ਪਰ ਇਹ ਬਿਲਕੁਲ ਗਲਤ ਗੱਲ ਆ, ਕਿਉਂਕਿ ਜੇ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਇੰਟਰਸਟ ਨਹੀਂ ਹੈਗਾ, ਫਿਰ ਤੁਸੀਂ ਕੰਮ ਪੂਰੀ ਤਰ੍ਹਾਂ ਆਪਣੇ ਇੰਟਰਸਟ ਨਾਲ ਨਹੀਂ ਕਰ ਸਕਦੇ ਅਤੇ ਉਹਦੇ ਵਿੱਚ ਸਕਸੈਸਫੁਲ ਵੀ ਨਹੀਂ ਹੋ ਸਕਦੇ। ਸੋ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਪਣਾ ਏਮ ਸਿਲੈਕਟ ਕਰਨਾ ਹੈ, ਉਦੋਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਇੰਟਰਸਟ ਵੇਖਣੇ ਆ, ਆਪਣੀਆਂ ਸਕਿੱਲਸ ਵੇਖਣੀਆਂ ਹੈ ਕਿ ਤੁਹਾਡੀਆਂ ਸਕਿੱਲਸ ਕੀ ਆ, ਤੁਹਾਨੂੰ ਕਿਸ ਚੀਜ਼ ਵਿੱਚ ਇੰਟਰਸਟ ਆ। ਇਹਦੇ ਬਾਰੇ ਇੱਕ ਫਿਲਮ ਵੀ ਬਣੀ ਹੋਈ ਸੀ, I think ਸਾਰਿਆਂ ਨੇ ਉਹ ਦੇਖੀ ਹੋਣੀ ਆ, ਕਿ ਪੇਰੈਂਟਸ ਕੁਛ ਹੋਰ ਬੱਚਿਆਂ ਤੋਂ ਐਕਸਪੈਕਟ ਕਰਦੇ ਆ ਅਤੇ ਬੱਚਿਆਂ ਦਾ ਇੰਟਰਸਟ ਕਿਸੇ ਹੋਰ ਲਾਈਨ ਦੇ ਵਿੱਚ ਸੀ। ਪਰ ਐਂਡ ਦੇ ਵਿੱਚ ਉਹਦੇ ਵਿੱਚ ਵੀ ਇਹੀ ਦੱਸਿਆ ਗਿਆ ਕਿ ਜਿਸ ਲਾਈਨ 'ਚ ਤੁਹਾਡੇ ਬੱਚਿਆਂ ਦਾ ਇੰਟਰਸਟ ਆ, ਤੁਸੀਂ ਆਪਣੇ ਬੱਚੇ ਨੂੰ ਉੱਧਰ ਹੀ ਭੇਜੋ। ਹੁਣ ਅੱਜ ਕੱਲ੍ਹ ਦੇ ਪੇਰੈਂਟਸ ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਅਵੇਅਰ ਆ ਕਿ ਉਹ ਆਪਣੇ ਬੱਚਿਆਂ ਦਾ ਇੰਟਰਸਟ ਪਹਿਲਾਂ ਫਾਈਂਡ ਆਊਟ ਕਰਦੇ ਆ ਅਤੇ ਉਹਨਾਂ ਨੂੰ ਉਸੇ ਲਾਈਨ ਦੇ ਵਿੱਚ ਹੀ ਅੱਗੇ ਭੇਜਦੇ ਆ। ਪਰ ਕੁਝ ਲੋਕ ਜਿਹੜੇ ਕਿ ਹੁਣ ਆਪਣਾ ਕਿਸੇ ਕੰਮ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਆ, ਕੋਈ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਆਪਣੇ ਇੰਟਰਸਟ ਪਹਿਲੋਂ ਵੇਖਣੇ ਚਾਹੀਦੇ ਆ। ਜਿਹੜੀ ਚੀਜ਼ ਦੇ ਵਿੱਚ ਤੁਹਾਨੂੰ ਇੰਟਰਸਟ ਆ, ਚਾਹੇ ਉਹ ਕੰਮ ਥੋੜ੍ਹਾ ਲੋ ਲੈਵਲ ਦਾ ਹੀ ਹੋਵੇ, ਪਰ ਆਪਣਾ ਇੰਟਰਸਟ ਫੋਲੋ ਕਰੋ, ਕਿਉਂਕਿ ਤੁਸੀਂ ਜਿਹੜੀ ਚੀਜ਼ 'ਚ ਇੰਟਰਸਟ ਲੈਂਦੇ ਹੋ, ਉਹ ਕੰਮ ਤੁਸੀਂ ਬਹੁਤ ਵਧੀਆ ਤਰੀਕੇ ਕਰ ਸਕਦੇ ਹੋ ਅਤੇ ਉਹਦੇ ਵਿੱਚ ਤੁਹਾਡੀ ਪ੍ਰੋਗਰੈਸ ਵੀ ਜਲਦੀ ਹੁੰਦੀ ਆ, ਤੁਸੀਂ ਜਲਦੀ ਸਕਸੈਸਫੁਲ ਹੁੰਦੇ। ਸੋ ਸਭ ਤੋਂ ਪਹਿਲਾ ਕੰਮ ਆਪਣੇ ਇੰਟਰਸਟ ਨੂੰ ਲੈ ਕੇ ਆਪਣਾ ਏਮ ਸਿਲੈਕਟ ਕਰਨਾ ਹੈ, ਨਾ ਕਿ ਇਹ ਦੇਖਣਾ ਕਿ ਕਿਸ ਲਾਈਨ 'ਚ ਪੈਸਾ ਜ਼ਿਆਦਾ, ਕਿਸ ਲਾਈਨ 'ਚ ਅਸੀਂ ਸੌਖਾ ਕੰਮ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਣਾ ਏਮ ਆਪਣੇ ਇੰਟਰਸਟ ਦੇ ਅਕੋਰਡਿੰਗ ਸਿਲੈਕਟ ਕਰੋ। ਨੰਬਰ 2, ਤੁਹਾਨੂੰ ਆਪਣਾ ਕੰਫਰਟ ਜ਼ੋਨ ਛੱਡਣਾ ਪੈਣਾ, ਤੁਹਾਨੂੰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲ ਕੇ ਕੰਮ ਕਰਨਾ ਪੈਣਾ, ਕਿਉਂਕਿ ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਸੋਚਦੇ ਆ ਕਿ ਚਲੋ ਬੈਠਿਆਂ ਬਿਠਾਇਆਂ ਹੀ ਸਾਨੂੰ ਸਭ ਕੁਛ ਮਿਲ ਜੂਗਾ। ਕੁਝ ਲੋਕਾਂ ਦਾ ਇਹ ਕੰਮ ਤਾਂ ਵੀ ਪੂਰਾ ਹੋ ਜਾਂਦਾ ਵਾ ਕਿ ਕਈਆਂ ਨੂੰ ਜਿਵੇਂ ਆਪਣਾ ਜੱਦੀ ਪੁਸ਼ਤੀ ਉਹਨਾਂ ਨੂੰ ਜਾਇਦਾਦ ਮਿਲੀ ਹੁੰਦੀ, ਉਹਨਾਂ ਨੂੰ ਕੋਈ ਬਿਜ਼ਨਸ ਮਿਲਿਆ ਹੁੰਦਾ, ਪਰ ਉਹਦੇ ਵਿੱਚ ਵੀ ਉਹਨਾਂ ਨੂੰ ਮਿਹਨਤ ਕਰਕੇ ਹੀ ਅੱਗੇ ਵਧਣਾ ਪੈਂਦਾ ਹੈ। ਇਹ ਆ ਵੀ ਉਹਨਾਂ ਨੂੰ ਮਿਹਨਤ ਘੱਟ ਕਰਨੀ ਪੈਂਦੀ ਆ। ਪਰ ਜਿਹੜੇ ਲੋਕ ਬਿਲਕੁਲ ਜ਼ੀਰੋ ਤੋਂ ਸ਼ੁਰੂ ਹੁੰਦੇ ਆ, ਕਿ ਆਪਣੀ ਇੱਕ ਵੱਖਰੀ ਆਇਡੈਂਟੀਟੀ ਬਣਾਉਣ ਦਾ ਸੋਚਦੇ ਆ, ਕਿਸੇ ਵੱਖਰੀ ਫੀਲਡ 'ਚ ਕੰਮ ਕਰਨ ਦਾ ਸੋਚਦੇ ਆ, ਉਹਨਾਂ ਨੂੰ ਇਹ ਗੱਲ ਆਪਣੇ ਦਿਮਾਗ ਵਿੱਚ ਪਹਿਲਾਂ ਹੀ ਬਿਠਾ ਲੈਣੀ ਚਾਹੀਦੀ ਆ ਕਿ ਤੁਹਾਨੂੰ ਤੁਹਾਡੇ ਸੁੱਖ ਆਰਾਮ ਇੱਕ ਟਾਈਮ ਲਈ ਛੱਡਣੇ ਪੈਣੇ ਆ, ਜਿੰਨੀ ਦੇਰ ਤੱਕ ਤੁਸੀਂ ਆਪਣੇ ਉਸ ਮੁਕਾਮ ਨੂੰ ਹਾਸਲ ਨਹੀਂ ਕਰ ਸਕਦੇ। ਹੁਣ ਇੱਥੇ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦੀ ਹਾਂ ਕਿ ਪਹਿਲਾਂ ਫ੍ਰੀ ਹੋ ਕੇ ਜੀ ਚਲੋ ਰੀਲਸ ਦੇਖੀਆਂ, ਵੀਡੀਓਜ਼ ਦੇਖੀਆਂ, ਵੀ ਇਹੋ ਹੀ ਕੰਮ ਸੀ, ਪਰ ਜਦੋਂ ਉਹਦੇ ਵਿੱਚ ਮੇਰੀ ਆਇਡੈਂਟੀਟੀ ਕੋਈ ਨਹੀਂ ਸੀ। ਪਰ ਜਦੋਂ ਮੈਂ ਆਪਣੀ ਆਇਡੈਂਟੀਟੀ ਬਣਾਉਣ ਦਾ ਸੋਚਿਆ ਤਾਂ ਹੁਣ ਮੈਂ ਇਸ ਚੀਜ਼ ਨੂੰ ਫੀਲ ਕਰਦੀ ਹਾਂ। ਮੈਂ ਉਹੀ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸਦੀ ਪਈ ਹਾਂ ਕਿ ਚਾਹੇ ਕੰਮ ਕੋਈ ਛੋਟਾ ਹੈ, ਚਾਹੇ ਵੱਡਾ ਆ, ਸਾਨੂੰ ਆਪਣਾ ਸਟਰਗਲ ਜਦੋਂ ਆਪਾਂ ਸਟਾਰਟ ਕਰਦੇ ਹਾਂ ਨਾ, ਅਤੇ ਫਿਰ ਸਾਨੂੰ ਆਪਣਾ ਕੰਫਰਟ ਜ਼ੋਨ ਛੱਡ ਕੇ, ਆਪਣਾ ਆਰਾਮ ਛੱਡ ਕੇ, ਹੁਣ ਜਦੋਂ ਇਹ ਵੀਡੀਓ ਬਣਾਉਣੀ ਹੁੰਦੀ ਆ, ਬਿਲਕੁਲ ਪਿੰਨ ਡਰੋਪ ਸਾਇਲੈਂਸ ਚਾਹੀਦਾ, ਅਲੱਗ ਰੂਮ ਚਾਹੀਦਾ ਜਿੱਥੇ ਬਣਾਉਣੀ ਆ, ਫੈਨ ਵੀ ਨਹੀਂ ਚਲਾ ਸਕਦੇ ਅਤੇ ਬਹੁਤ ਮਿਹਨਤ ਲੱਗਦੀ ਆ। ਕੰਸੈਪਟ ਫਾਈਂਡ ਆਊਟ ਕਰਨਾ ਆ, ਇੱਕ ਇੱਕ ਗੱਲ ਸੋਚ ਸਮਝ ਕੇ ਕਰਨੀ ਪੈਂਦੀ ਆ ਕਿ ਕਿਸ ਚੀਜ਼ ਤੋਂ ਕਿਸੇ ਬੰਦੇ ਨੂੰ ਕੋਈ ਬੈਨੀਫਿਟ ਹੋਵੇ, ਉਹੀ ਅਸੀਂ ਆਪਣਾ ਕੰਸੈਪਟ ਅੱਗੇ ਲੈ ਕੇ ਆਈਏ। ਸੋ ਮੈਂ ਆਪਣੇ ਐਕਸਪੀਰੀਅੰਸ ਤੋਂ ਇਹ ਗੱਲ ਕਹਿ ਰਹੀ ਹਾਂ ਕਿ ਸਾਨੂੰ ਆਪਣੇ ਕੰਫਰਟ ਜ਼ੋਨ 'ਚੋਂ ਬਾਹਰ ਨਿਕਲਣਾ ਹੀ ਪੈਂਦਾ ਆ, ਕਿਉਂਕਿ ਜਦੋਂ ਆਪਾਂ ਕਿਸੇ ਕੰਮ ਲਈ ਸਟਰਗਲ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਫਿਰ ਸਾਨੂੰ ਉਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਅਤੇ ਜੇ ਆਪਾਂ ਉਹ ਰਿਜ਼ਲਟ ਲੈਣਾ ਆ ਤਾਂ ਫਿਰ ਕੁਛ ਟਾਈਮ ਲਈ ਸਾਨੂੰ ਆਪਣੇ ਸੁੱਖ ਆਰਾਮ ਛੱਡ ਕੇ ਆਪਣੀ ਉਸ ਲਾਈਨ ਵੱਲ, ਆਪਣੇ ਉਸ ਲਕਸ਼ ਵੱਲ ਵਧਣਾ ਪੈਂਦਾ ਆ, ਜਿੱਥੇ ਕਿ ਜਿਹੜਾ ਕਿ ਅਸੀਂ ਪਹਿਲੋਂ ਹੀ ਨਿਰਧਾਰਿਤ ਕੀਤਾ ਕਿ ਅਸੀਂ ਇਸ ਆਪਣੇ ਏਮ ਤੱਕ ਪਹੁੰਚਣਾ ਆ। ਸੋ ਇਸ ਲਈ ਸਭ ਤੋਂ ਪਹਿਲਾਂ ਆਪਣਾ ਇੰਟਰਸਟ ਏਮ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਆਪਣਾ ਕੰਫਰਟ ਜ਼ੋਨ ਛੱਡੋਗੇ, ਕੰਫਰਟ ਜ਼ੋਨ ਛੱਡ ਕੇ ਆਪਣੀ ਲਾਈਨ 'ਚ ਅੱਗੇ ਵਧੋਗੇ, ਤਾਂ ਹੀ ਤੁਸੀਂ ਆਪਣੀ ਸਕਸੈਸ ਵੱਲ ਇੱਕ ਕਦਮ ਹੋਰ ਅੱਗੇ ਜਾ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਫਿਰ ਗੱਲ ਆ ਜਾਂਦੀ ਹੈ ਕ੍ਰਿਟੀਸਿਜ਼ਮ ਦੀ। ਜੇ ਤਾਂ ਤੁਸੀਂ ਕੋਈ ਇੱਦਾਂ ਦੀ ਲਾਈਨ ਚੂਜ਼ ਕਰਦੇ ਹੋ, ਜਿਹੜੇ ਤੁਹਾਡੇ ਅਰਾਊਂਡ ਜਿਹੜੇ ਪੀਪਲ ਆ, ਤੁਹਾਡੀ ਫੈਮਿਲੀ ਆ, ਤੁਹਾਡੇ ਫਰੈਂਡਸ ਆ, ਤੁਹਾਡੇ ਰਿਲੇਟਿਵ ਆ, ਉਹਨਾਂ ਦੇ ਕੁਝ ਅਕੋਰਡਿੰਗ ਹੈਗਾ ਆ ਕਿ ਉਹਨਾਂ ਦੇ ਹਿਸਾਬ ਨਾਲ ਇਹ ਠੀਕ ਆ, ਫਿਰ ਤੁਹਾਡੀ ਉਹ ਕੋਈ ਸਪੋਰਟ ਕਰਨਗੇ। ਪਰ ਜੇ ਤੁਸੀਂ ਆਪਣੇ ਇੰਟਰਸਟ ਨੂੰ ਫੋਲੋ ਕਰਦੇ ਹੋ, ਜਿਹੜਾ ਕਿ ਸਿਰਫ ਤੁਹਾਡਾ ਇਕੱਲਿਆਂ ਦਾ ਇੰਟਰਸਟ ਆ, ਹੋਰ ਉਹਦੇ ਵਿੱਚ ਕੋਈ ਇਨਵੋਲਵ ਨਹੀਂ ਹੈਗਾ, ਅਤੇ ਫਿਰ ਤੁਸੀਂ ਕ੍ਰਿਟੀਸਿਜ਼ਮ ਲਈ ਵੀ ਤਿਆਰ ਹੋ ਜਾਓ।
ਇਹ ਗੱਲ ਪਹਿਲਾਂ ਹੀ ਆਪਣੇ ਦਿਮਾਗ ਵਿੱਚ ਰੱਖੋ ਕਿ ਤੁਸੀਂ ਜਿਸ ਲਾਈਨ ਵੱਲ ਵਧ ਰਹੇ ਹੋ ਨਾ, ਉਹਦੇ ਵਿੱਚ ਤੁਹਾਨੂੰ ਤੁਹਾਡੇ ਜਿਹੜੇ ਆਲੇ ਦੁਆਲੇ ਲੋਕ ਹੈ ਉਹਨਾਂ ਦਾ ਕ੍ਰਿਟੀਸਿਜ਼ਮ ਤੁਹਾਨੂੰ ਬਰਦਾਸ਼ਤ ਕਰਨਾ ਪੈਣਾ, ਤੁਹਾਨੂੰ ਸਭ ਦੀਆਂ ਗੱਲਾਂ ਸੁਣ ਕੇ ਆਪਣੇ ਆਪ ਨੂੰ ਸਹੀ ਪ੍ਰੂਫ ਕਰਨਾ ਪੈਣਾ। ਮੈਂ ਅੱਗੇ ਵੀ ਆਪਣੀਆਂ ਵੀਡੀਓਜ਼ 'ਚ ਇਹੀ ਗੱਲ ਕਰਦੀ ਹਾਂ ਕਿ ਨੈਗੇਟਿਵਿਟੀ ਨੂੰ ਆਪਣੇ ਪੋਜ਼ੀਟਿਵ ਵਿਚਾਰਾਂ ਨਾਲ ਕਵਰ ਕਰੋ, ਅਤੇ ਬਿਲਕੁਲ ਉਹੀ ਤੁਹਾਨੂੰ ਇੱਥੇ ਕਰਨਾ ਪੈਣਾ, ਕਿਉਂਕਿ ਜੇ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਹੋ, ਆਪਣੇ ਕੰਮ ਵਿੱਚ ਅੱਗੇ ਵਧ ਰਹੇ ਹੋ, ਅਤੇ ਫਿਰ ਤੁਹਾਨੂੰ ਜਿਹੜਾ ਕੋਈ ਤੁਹਾਡਾ ਕ੍ਰਿਟੀਸਿਜ਼ਮ ਕਰ ਰਿਹਾ, ਤੁਹਾਡੇ ਅਗੇਂਸਟ ਕੁਛ ਬੋਲ ਰਿਹਾ, ਉਹਨੂੰ ਤੁਸੀਂ ਆਪਣੇ ਪੋਜ਼ੀਟਿਵ ਵਿਚਾਰਾਂ ਦੇ ਨਾਲ, ਆਪਣੀ ਪੋਜ਼ੀਟਿਵ ਥਿੰਕਿੰਗ ਦੇ ਨਾਲ ਜਵਾਬ ਦੇਣਾ, ਨਾ ਕਿ ਉਹਨਾਂ ਸਭ ਗੱਲਾਂ ਦੇ ਵਿੱਚ ਆ ਕੇ ਤੁਸੀਂ ਆਪਣੀ ਲਾਈਨ ਛੱਡ ਦਿਓ। ਤੁਸੀਂ ਇਹ ਸੋਚ ਲਓ ਕਿ ਹਾਂ, ਜਿਹੜਾ ਉਹ ਦੂਸਰਾ ਪਰਸਨ ਤੁਹਾਨੂੰ ਕੁਛ ਕਹਿ ਰਿਹਾ ਉਹੀ ਗੱਲ ਠੀਕ ਹੈ, ਜਿਹੜਾ ਕੋਈ ਨੈਕਸਟ ਪਰਸਨ ਤੁਹਾਨੂੰ ਕੁਛ ਕਹਿ ਰਿਹਾ ਉਹ ਉਹਦਾ ਓਪੀਨੀਅਨ ਆ, ਉਹ ਤੁਹਾਡੀ ਸੋਚ ਨਹੀਂ ਆ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਇਸ ਤਰ੍ਹਾਂ ਦਾ ਪਰਸਨ ਨਹੀਂ ਆ, ਤੇ ਫਿਰ ਤੁਸੀਂ ਉਹਨੂੰ ਆਪਣੇ ਅਕੋਰਡਿੰਗ ਜਵਾਬ ਦਿਓ ਕਿ ਨਹੀਂ ਬਈ, ਮੈਂ ਤਾਂ ਇਹੀ ਕੰਮ ਕਰਨਾ ਔਰ ਮੈਂ ਇੱਕ ਦਿਨ ਪ੍ਰੂਫ ਵੀ ਕਰਨਾ ਹੈ। ਪੂਰੇ ਕੌਨਫੀਡੈਂਸ ਨਾਲ ਉਹਨੂੰ ਅਗਲੇ ਬੰਦੇ ਨੂੰ ਜਵਾਬ ਦਿਓ। ਪਰ ਜੇ ਤੁਸੀਂ ਇੱਕ ਵਾਰੀ ਕਿਸੇ ਨੂੰ ਕੋਈ ਅੱਗੋਂ ਆਨਸਰ ਕਰਤਾ, ਇਹ ਨਹੀਂ ਕਿ ਦੁਬਾਰਾ ਤੁਹਾਨੂੰ ਕੋਈ ਕੁਛ ਕਹੂਗਾ ਨਹੀਂ। ਤੁਹਾਨੂੰ ਓਨੀ ਦੇਰ ਤੱਕ ਸਾਰਿਆਂ ਨੇ ਹੀ ਗੱਲਾਂ ਕਰਨੀਆਂ ਜਿੰਨੀ ਦੇਰ ਤੱਕ ਤੁਸੀਂ ਆਪਣੇ ਤੈਅ ਕੀਤੀ ਹੋਈ ਆਪਣੀ ਮੰਜ਼ਿਲ 'ਤੇ ਪਹੁੰਚ ਨਹੀਂ ਜਾਂਦੇ, ਅਤੇ ਜਦੋਂ ਤੁਸੀਂ ਉੱਥੇ ਪਹੁੰਚ ਜਾਓਗੇ ਫਿਰ ਉਹੀ ਗੱਲਾਂ ਕਰਨ ਵਾਲੇ ਲੋਕਾਂ ਨੇ ਤੁਹਾਡੀ ਪ੍ਰੇਜ਼ ਵੀ ਬਹੁਤ ਕਰਨੀ ਆ ਕਿ ਹਾਂ ਨਹੀਂ, ਤੂੰ ਬਹੁਤ ਵਧੀਆ ਕੰਮ ਕੀਤਾ, ਤੂੰ ਸਟਾਰਟਿੰਗ ਵੀ ਵਧੀਆ ਕੀਤੀ ਅਤੇ ਹੁਣ ਤੂੰ ਵਧੀਆ ਆਪਣੇ ਮੁਕਾਮ 'ਤੇ ਪਹੁੰਚ ਗਿਆ। ਸੋ ਇਸ ਕਰਕੇ ਇਸ ਚੀਜ਼ ਨੂੰ ਵੀ ਆਪਣੇ ਦਿਮਾਗ ਵਿੱਚ ਰੱਖ ਕੇ ਚੱਲੋ ਕਿ ਸਾਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣੀਆਂ, ਸਾਨੂੰ ਆਪਣੇ ਜਿਹੜੇ ਆਲੇ ਦੁਆਲੇ ਲੋਕ ਉਹਨਾਂ ਦਾ ਕ੍ਰਿਟੀਸਿਜ਼ਮ ਬਰਦਾਸ਼ਤ ਕਰਨਾ ਪੈਣਾ ਔਰ ਆਪਣੀ ਪੋਜ਼ੀਟਿਵ ਸੋਚ ਰੱਖਣੀ ਪੈਣੀ ਜੇ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚਣਾ ਆ। ਉਸ ਤੋਂ ਬਾਅਦ 'ਚ ਆਉਂਦਾ ਹੈ ਸੈਲਫ ਐਨਾਲਿਸਿਸ। ਤੁਸੀਂ ਹਰ ਇੱਕ ਮਹੀਨੇ ਬਾਅਦ ਆਪਣਾ ਸੈਲਫ ਐਨਾਲਿਸਿਸ ਕਰਨਾ ਹੈ ਕਿ ਇੱਕ ਮਹੀਨਾ ਪਹਿਲੋਂ ਤੁਸੀਂ ਕਿੱਥੇ ਸੀ ਅਤੇ ਉਸ ਤੋਂ ਬਾਅਦ 'ਚ ਤੁਸੀਂ ਆਪਣੀ ਲਾਈਨ ਦੇ ਵਿੱਚ ਕਿੱਥੇ ਪਹੁੰਚ ਗਏ ਹੋ। ਫੋਰ ਐਗਜ਼ਾਮਪਲ, ਜਦੋਂ ਮੈਂ ਇਹ ਵੀਡੀਓਜ਼ ਬਣਾਉਣੀਆਂ ਸਟਾਰਟ ਕੀਤੀਆਂ, ਪਹਿਲਾਂ ਤਾਂ ਸਿਰਫ ਮੈਂ ਸ਼ੋਰਟਸ ਹੀ ਪਾਉਂਦੀ ਸੀ। ਫਿਰ ਜਦੋਂ ਮੈਂ ਲੌਂਗ ਵੀਡੀਓ ਸਟਾਰਟ ਕੀਤੀਆਂ, ਉਦੋਂ ਮੈਨੂੰ ਇਹਦੀ ਇੰਨੀ ਨੌਲੇਜ ਹੈ ਵੀ ਨਹੀਂ ਸੀ ਅਤੇ ਮੈਂ ਸਿਰਫ ਬੇਸਿਕ ਗੱਲਾਂ ਸਿੱਖ ਕੇ ਹੀ ਇਹ ਵੀਡੀਓਜ਼ ਸਟਾਰਟ ਕੀਤੀਆਂ ਸੀ। ਪਰ ਜੇ ਤੁਸੀਂ ਪਿੱਛੇ ਜਾ ਕੇ ਮੇਰੀਆਂ ਵੀਡੀਓਜ਼ ਦੇਖੋਗੇ, 15-16 ਵੀਡੀਓਜ਼ ਹੈਗੀਆਂ, ਅਤੇ ਉਹ ਇੱਕ ਤੋਂ ਇੱਕ ਬਾਅਦ ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਤੁਹਾਨੂੰ ਚੇਂਜ ਨਜ਼ਰ ਆਏਗਾ, ਕਿਉਂਕਿ ਜਿੱਦਾਂ ਜਿੱਦਾਂ ਅਸੀਂ ਕੋਈ ਕੰਮ ਕਰਦੇ ਹਾਂ ਉਹਦੇ ਵਿੱਚ ਸਾਨੂੰ ਸਾਡੀ ਗਲਤੀ ਨਜ਼ਰ ਆਉਂਦੀ ਹੈ ਕਿ ਇੱਥੇ ਇਸ ਚੀਜ਼ ਦੀ ਗਲਤੀ ਸੀ, ਵੀਡੀਓ 'ਚ ਕਲੈਰਿਟੀ ਨਹੀਂ ਹੈਗੀ ਸੀ, ਬੋਲਣ 'ਚ ਕੋਈ ਪ੍ਰੋਬਲਮ ਸੀ, ਐਕਸਪ੍ਰੈਸ਼ਨ 'ਚ ਪ੍ਰੋਬਲਮ ਸੀ, ਅਤੇ ਉਹਨਾਂ ਚੀਜ਼ਾਂ ਨੂੰ ਅਸੀਂ ਹੌਲੀ ਹੌਲੀ ਕਵਰ ਅਪ ਕਰਦੇ ਹਾਂ ਅਤੇ ਸਾਡੇ 'ਚ ਕਾਫੀ ਇੰਪਰੂਵਮੈਂਟ ਆਉਂਦੀ ਆ।
ਪਰ ਇਹਨਾਂ ਚੀਜ਼ਾਂ ਦਾ ਪਤਾ ਉਦੋਂ ਲੱਗਦਾ ਜਦੋਂ ਅਸੀਂ ਆਪਣਾ ਸੈਲਫ ਐਨਾਲਿਸਿਸ ਕਰਦੇ ਹਾਂ। ਸਾਨੂੰ ਕਿਸੇ ਹੋਰ ਪਰਸਨ ਨੇ, ਜੇ ਤੁਸੀਂ ਇਹ ਸੋਚੋਗੇ ਕਿ ਕੋਈ ਦੇਖਣ ਵਾਲਾ ਪਰਸਨ ਤੁਹਾਨੂੰ ਸਹੀ ਰਾਏ ਦਊਗਾ, ਤੇ ਕਿਸੇ ਨੇ ਤੁਹਾਨੂੰ ਸਹੀ ਸੁਜੈਸ਼ਨ ਨਹੀਂ ਦੇਣਾ। ਕੋਈ ਆ ਇੱਕ ਦੋ ਪਰਸਨ ਹੋਣਗੇ ਜਿਹੜੇ ਕਿ ਤੁਹਾਡੀ ਕਿਸੇ ਚੀਜ਼ 'ਚ ਇੰਟਰਸਟ ਲੈਂਦੇ ਹੋਣਗੇ, ਜਿਹੜੇ ਤੁਹਾਨੂੰ ਅੱਗੋਂ ਸਹੀ ਦੱਸ ਦੇਣਗੇ ਕਿ ਇਹਦੇ ਵਿੱਚ ਆਹ ਗਲਤੀ ਆ, ਇਹਨੂੰ ਇੰਪਰੂਵ ਕਰ ਲੈ। ਪਰ ਬਹੁਤੇ ਲੋਕ ਕਿਸੇ ਚੀਜ਼, ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਕਿ ਉਹ ਕਿਸੇ ਦਾ ਕੋਈ ਐਨਾਲਿਸਿਸ ਕਰਕੇ ਉਹਨਾਂ ਨੂੰ ਦੱਸਣ। ਉਲਟਾ ਕਿ ਉਹ ਤੁਹਾਨੂੰ ਨੈਗੇਟਿਵ ਕਰਨ 'ਚ ਹੀ ਲੱਗੇ ਰਹਿਣਗੇ ਕਿ ਛੱਡ ਦੇ, ਨਹੀਂ ਹੁੰਦਾ ਤੇ ਛੱਡ ਦੇ, ਕੋਈ ਗੱਲ ਨਹੀਂ। ਪਰ ਤੁਸੀਂ ਇਹ ਸੈਲਫ ਐਨਾਲਿਸਿਸ ਆਪਣਾ ਆਪ ਕਰਨਾ, ਆਪਣੇ ਆਪ ਵੱਲ ਤੁਸੀਂ ਆਪ ਦੇਖਣਾ ਕਿ ਇੱਕ ਮਹੀਨਾ ਪਹਿਲਾਂ ਮੈਂ ਕਿੱਥੇ ਸੀ ਅਤੇ ਹੁਣ ਮੈਂ ਕਿੱਥੇ ਆ। ਜੇ ਕੋਈ ਇੰਪਰੂਵਮੈਂਟ ਹੋਈ ਆ ਤਾਂ ਬਹੁਤ ਵਧੀਆ ਗੱਲ ਆ ਕਿ ਤੁਸੀਂ ਆਪਣੀਆਂ ਗਲਤੀਆਂ ਤੋਂ ਇੰਪਰੂਵਮੈਂਟ ਕੀਤੀ ਆ। ਪਰ ਜੇ ਕੋਈ ਇੰਪਰੂਵਮੈਂਟ ਨਹੀਂ ਹੋ ਰਹੀ ਤਾਂ ਉਸ ਚੀਜ਼ ਨੂੰ ਵੇਖੋ ਕਿ ਮੈਂ ਕਿੱਥੇ ਕਿਹੜੀਆਂ ਗਲਤੀਆਂ ਹੋਈਆਂ ਜਿਨ੍ਹਾਂ ਨੂੰ ਮੈਂ ਇੰਪਰੂਵ ਨਹੀਂ ਕੀਤਾ। ਕਿਉਂਕਿ ਜਿੰਨਾ ਚਿਰ ਤੱਕ ਅਸੀਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਨਹੀਂ ਸੁਧਾਰਾਂਗੇ, ਉਨੀ ਦੇਰ ਤੱਕ ਅਸੀਂ ਅੱਗੇ ਨਹੀਂ ਵੱਧ ਸਕਦੇ। ਅਤੇ ਇਹ ਤੁਹਾਨੂੰ ਆਪ ਹੀ ਦੇਖਣਾ ਪੈਣਾ, ਆਪ ਹੀ ਆਪਣੀ ਲਾਈਨ ਦੇ ਵਿੱਚ ਜੋ ਵੀ ਤੁਹਾਡਾ ਕੰਸੈਪਟ ਆ, ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਉਹਨੂੰ ਇੱਕ ਮਹੀਨਾ ਪਿੱਛੇ ਜਾ ਕੇ ਦੇਖੋ, ਫਿਰ ਦੇਖੋ ਜੇ ਤੁਹਾਡੀ ਪ੍ਰੋਗਰੈਸ ਹੈ ਤਾਂ ਠੀਕ ਹੈ, ਤੁਸੀਂ ਉਸੇ ਤਰੀਕੇ ਚੱਲਦੇ ਰਹੋ। ਜੇ ਕੋਈ ਗਲਤੀ ਹੈ ਤਾਂ ਉਹਨੂੰ ਉੱਥੇ ਹੀ ਐਡਮਿਟ ਕਰੋ, ਉਹਨੂੰ ਉੱਥੇ ਹੀ ਇੰਪਰੂਵ ਕਰੋ ਅਤੇ ਆਪਣਾ ਸੈਲਫ ਐਨਾਲਿਸਿਸ ਜ਼ਰੂਰ ਕਰਦੇ ਰਹੋ। ਹੁਣ ਮੈਂ ਤੁਹਾਨੂੰ ਐਕਸਪੀਰੀਅੰਸ ਔਰ ਕੌਨਫੀਡੈਂਟ ਨੂੰ ਕੰਬਾਈਨ ਕਰਕੇ ਦੱਸੂੰਗੀ ਕਿ ਇਹ ਦੋਨੋਂ ਚੀਜ਼ਾਂ ਇੱਕ ਦੂਜੇ ਨਾਲ ਕੰਬਾਈਨ ਹੋ ਕੇ ਹੀ ਚੱਲਦੀਆਂ। ਕੁਛ ਲੋਕ ਆ ਜਿਹੜੇ ਉਹ ਇਹ ਸੋਚ ਲੈਂਦੇ ਆ ਵੀ ਜਦ ਤੱਕ ਸਾਨੂੰ ਐਕਸਪੀਰੀਅੰਸ ਨਹੀਂ ਹੋਊਗਾ ਕਿਸੇ ਵੀ ਚੀਜ਼ ਦਾ, ਅਸੀਂ ਉਨੇ ਚਿਰ ਤੱਕ ਉਹ ਕੰਮ ਸਹੀ ਤਰੀਕੇ ਨਹੀਂ ਕਰ ਸਕਦੇ। ਅਸੀਂ ਹੁਣ ਅੱਜ ਕੱਲ੍ਹ ਜੇ ਕਿਤੇ ਕੋਈ ਜੋਬ ਲਈ ਵੀ ਅਪਲਾਈ ਕਰਦਾ ਆ, ਕੋਈ ਬਿਜ਼ਨਸ ਕਰਨਾ ਆ, ਉਹਦੇ ਵਿੱਚ ਵੀ ਨਾ ਜਿਹੜਾ ਨੈਕਸਟ ਪਰਸਨ ਹੈ ਨਾ, ਉਹ ਤੁਹਾਡੇ ਕੋਲ ਐਕਸਪੀਰੀਅੰਸ ਹੀ ਪੁੱਛੇਗਾ। ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਜੇ ਕੋਈ ਇਨਸਾਨ ਕੋਈ ਕੰਮ ਕਰੇਗਾ ਤਾਂ ਹੀ ਉਹਨੂੰ ਐਕਸਪੀਰੀਅੰਸ ਆਏਗਾ ਨਾ, ਉਹ ਪਹਿਲਾਂ ਹੀ ਉਸ ਚੀਜ਼ 'ਚ ਆਪਣਾ ਐਕਸਪੀਰੀਅੰਸ ਕਿੱਥੋਂ ਲੈ ਕੇ ਆ ਜਾਏਗਾ? ਸੋ ਇਸ ਕਰਕੇ ਇਸ ਚੀਜ਼ ਨੂੰ ਪਹਿਲਾਂ ਦੇਖੋ ਕਿ ਜਦੋਂ ਤੁਸੀਂ ਕੋਈ ਕੰਮ ਕਰਨਾ ਸ਼ੁਰੂ ਕਰਦੇ ਹੋ ਨਾ, ਤਾਂ ਤੁਹਾਨੂੰ ਬਿਲਕੁਲ ਜ਼ੀਰੋ, ਤੁਸੀਂ ਉਸ ਚੀਜ਼ ਬਾਰੇ ਸਿਰਫ ਬੇਸਿਕ ਨੌਲੇਜ ਲਓ ਕਿ ਅਸੀਂ ਇਹ ਕੰਮ ਕਰਨਾ ਕਿੱਦਾਂ। ਬਾਕੀ ਅੱਗੋਂ ਐਕਸਪੀਰੀਅੰਸ ਜਦੋਂ ਕੰਮ ਕਰੋਗੇ ਉਦੋਂ ਹੀ ਆਉਣਾ, ਅਤੇ ਜਿੱਦਾਂ ਜਿੱਦਾਂ ਤੁਸੀਂ ਕੰਮ ਕਰਦੇ ਜਾਓਗੇ ਨਾ, ਉੱਦਾਂ ਉੱਦਾਂ ਤੁਸੀਂ ਆਪਣੇ ਆਪ ਨੂੰ ਪੋਲਿਸ਼ ਕਰਦੇ ਜਾਣਾ ਆ। ਤੁਹਾਡੇ ਵਿੱਚ ਬਹੁਤ ਚੇਂਜ ਆ ਜਾਂਦਾ ਆ ਕਿ ਜਿਸ ਲਾਈਨ ਵੱਲ ਵੀ ਤੁਸੀਂ ਇੰਟਰਸਟ ਲੈ ਰਹੇ ਹੋ, ਸਭ ਕੁਛ ਮਤਲਬ ਆਪਣੀ ਪੂਰੀ ਮਿਹਨਤ ਕਰ ਰਹੇ ਹੋ, ਬਹੁਤ ਸਟਰਗਲ ਕਰ ਰਹੇ ਹੋ, ਉਸ ਤੋਂ ਬਾਅਦ 'ਚ ਤੁਸੀਂ ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਆ ਤਾਂ ਫਿਰ ਤੁਹਾਡੇ ਵਿੱਚ ਬਹੁਤ ਜ਼ਿਆਦਾ ਚੇਂਜ ਆਉਂਦਾ। ਹੁਣ ਜਿੱਦਾਂ ਤੁਹਾਨੂੰ ਮੈਂ ਆਪਣੀਆਂ ਹੀ ਵੀਡੀਓਜ਼ ਦੀ ਐਗਜ਼ਾਮਪਲ ਦਿੱਤੀ ਆ।
ਕਿ ਮੇਰੀਆਂ ਵੀਡੀਓਜ਼ ਪਹਿਲਾਂ ਬਿਲਕੁਲ ਵਧੀਆ ਨਹੀਂ ਸੀ ਬਣਦੀਆਂ, ਫਿਰ ਹੌਲੀ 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 ਇੰਪਰੂਵਮੈਂਟ ਹੁੰਦੀ ਗਈ ਆ ਅਤੇ ਹੁਣ ਕਾਫੀ ਇੰਪਰੂਵਮੈਂਟ ਆ ਅਤੇ ਅੱਗੋਂ ਹਜੇ ਬਹੁਤ ਕੁਛ ਆ ਅਚੀਵ ਕਰਨ ਵਾਲਾ, ਬਹੁਤ ਕੁਝ ਸਿੱਖਣ ਵਾਲਾ। ਅਤੇ ਜਿਸ ਲਾਈਨ ਦੇ ਵਿੱਚ ਵੀ ਤੁਸੀਂ ਜਾ ਰਹੇ ਹੋ, ਉਹਦੇ ਨਾਲ ਰਿਲੇਟ ਕਰਦੇ ਲੋਕਾਂ ਨੂੰ ਜ਼ਰੂਰ ਵੇਖੋ, ਜ਼ਰੂਰ ਸੁਣੋ, ਕਿਉਂਕਿ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ ਆ, ਉਹ ਉਹਨਾਂ ਚੀਜ਼ਾਂ 'ਚੋਂ ਨਿਕਲ ਚੁੱਕੇ ਹੁੰਦੇ ਆ ਜਿਹੜਾ ਕੰਮ ਤੁਸੀਂ ਸ਼ੁਰੂ ਕੀਤਾ ਆ। ਆਪਣੇ ਤੋਂ 1-2 ਸਾਲ, 4 ਸਾਲ, 5 ਸਾਲ ਅੱਗੇ ਗਏ ਲੋਕਾਂ ਨੂੰ ਦੇਖੋ ਕਿ ਉਹਨਾਂ ਨੇ ਪਹਿਲਾਂ ਕੰਮ ਕਿੱਦਾਂ ਸ਼ੁਰੂ ਕੀਤਾ ਸੀ ਅਤੇ ਹੁਣ ਉਹ ਕਿੱਥੇ ਪਹੁੰਚੇ ਆ। ਅਤੇ ਜੇ ਤੁਸੀਂ ਉਹਨਾਂ ਚੀਜ਼ਾਂ ਨੂੰ, ਉਹਨਾਂ ਵਧੀਆ ਲੋਕਾਂ ਨੂੰ ਫੋਲੋ ਕਰੋਗੇ ਤਾਂ ਤੁਹਾਨੂੰ ਵੀ ਇਸ ਚੀਜ਼ ਦਾ ਕੋਨਫੀਡੈਂਸ ਆਊਗਾ ਵੀ ਹਾਂ, ਇਹਨਾਂ ਵੀ ਪਹਿਲੋਂ ਇੱਦਾਂ ਹੀ ਸ਼ੁਰੂਆਤ ਕੀਤੀ ਸੀ। ਪਰ ਇਹ ਗੱਲ ਨਹੀਂ ਆ ਕਿ ਇਹ ਅਸੀਂ ਆਪਣੀ ਮੰਜ਼ਿਲ 'ਤੇ ਇੱਕ ਦਿਨ 'ਚ ਹੀ ਪਹੁੰਚ ਜਾਂਗੇ, ਸਾਨੂੰ ਇੱਕ ਦਿਨ 'ਚ ਹੀ ਐਕਸਪੀਰੀਅੰਸ ਹੋ ਜਾਊਗਾ। ਕੁਛ ਲੋਕ ਹੁੰਦੇ ਆ ਜਿਨ੍ਹਾਂ ਦਾ ਲੱਕ ਬਹੁਤ ਤੇਜ਼ ਹੁੰਦਾ, ਬਹੁਤ ਚੰਗੀ ਕਿਸਮਤ ਹੁੰਦੀ ਆ, ਜਿਹੜੇ ਕੁਛ ਟਾਈਮ ਬਹੁਤ ਜਲਦੀ ਵੀ ਆਪਣੇ ਆਪ ਨੂੰ ਸੈੱਟ ਕਰ ਲੈਂਦੇ ਆ। ਪਰ ਆਮ ਨੋਰਮਲ ਪੀਪਲਸ ਦੀ ਜੇ ਅਸੀਂ ਗੱਲ ਕਰੀਏ ਤਾਂ ਫਿਰ ਉਹਨੂੰ ਟਾਈਮ ਲੱਗਦਾ ਆ ਅਤੇ ਉਸ ਟਾਈਮ ਦੇ ਵਿੱਚ ਤੁਸੀਂ ਹੌਲੀ ਹੌਲੀ ਐਕਸਪੀਰੀਅੰਸਡ ਵੀ ਹੁੰਦੇ ਅਤੇ ਜਿੱਦਾਂ ਜਿੱਦਾਂ ਤੁਹਾਡਾ ਐਕਸਪੀਰੀਅੰਸ ਵੱਧਦਾ ਹੈ ਨਾ, ਉੱਦਾਂ ਉੱਦਾਂ ਤੁਹਾਡੇ ਵਿੱਚ ਕੋਨਫੀਡੈਂਸ ਆਪਣੇ ਆਪ ਹੀ ਆਈ ਜਾਣਾ ਵਾ। ਅਤੇ ਜਿੱਦਾਂ ਤੁਹਾਡੇ 'ਚ ਕੋਨਫੀਡੈਂਸ ਵਧੀ ਜਾਣਾ ਆ, ਉੱਦਾਂ ਤੁਸੀਂ ਹੋਰ ਬਹੁਤ ਵਧੀਆ ਕੰਮ ਅੱਗੋਂ ਕਰ ਸਕਦੇ ਜੇ। ਇੱਥੇ ਇੱਕ ਐਗਜ਼ਾਮਪਲ ਮੈਂ ਇਹ ਵੀ ਦਿੰਦੀ ਹਾਂ ਕਿ ਜਿੱਦਾਂ ਦੀ ਸਾਡੀ ਸੁਸਾਇਟੀ ਆ, ਇੱਥੇ ਲੇਡੀਜ਼ ਨੂੰ ਜੈਂਟਸ ਨਾਲੋਂ ਜ਼ਿਆਦਾ ਸਟਰਗਲ ਕਰਨਾ ਪੈਂਦਾ ਵਾ, ਕਿਉਂਕਿ ਜੇ ਕੋਈ ਕੰਮ ਕੋਈ ਜੈਂਟਸ ਸ਼ੁਰੂ ਕਰ ਰਿਹਾ ਤਾਂ ਉਹਦੀ ਸਪੋਰਟ 'ਚ ਬਹੁਤ ਲੋਕ ਆਉਣਗੇ, ਫੈਮਿਲੀ ਵੀ ਸਪੋਰਟ ਕਰੂਗੀ, ਸਾਰੇ ਆਲੇ ਦੁਆਲੇ ਦੇ ਲੋਕ ਉਹਨੂੰ ਸਪੋਰਟ ਕਰਨਗੇ। ਪਰ ਇਸ ਦੇ ਉਲਟ ਜੇ ਕੋਈ ਲੇਡੀ ਕੋਈ ਕੰਮ ਸਟਾਰਟ ਕਰਨਾ ਚਾਹੂਗੀ ਤਾਂ ਉਹਦੇ ਅਗੇਂਸਟ ਬਹੁਤ ਸਾਰੇ ਲੋਕ ਆਉਂਦੇ ਆ, ਕਿਉਂਕਿ ਇੱਥੋਂ ਸਾਡੀ ਸੁਸਾਇਟੀ ਦਾ ਹਿਸਾਬ ਹੀ ਇੱਦਾਂ ਦਾ ਆ ਕਿ ਸੋਚ ਹੀ ਇੱਦਾਂ ਦੀ ਆ ਕਿ ਨਹੀਂ, ਲੇਡੀਜ਼ 'ਤੇ ਵੈਸੇ ਹੀ ਬਹੁਤ ਰਿਸਟ੍ਰਿਕਸ਼ਨ ਨੇ ਕਿ ਆਹ ਕੰਮ ਵੀ ਨਹੀਂ ਕਰ ਸਕਦੀ, ਆਹ ਵੀ ਨਹੀਂ। ਇਸ ਕਰਕੇ ਲੇਡੀਜ਼ ਨੂੰ ਜ਼ਿਆਦਾ ਸਟਰਗਲ ਕਰਨ ਦੀ ਲੋੜ ਆ, ਲੇਡੀਜ਼ ਨੂੰ ਜ਼ਿਆਦਾ ਪੇਸ਼ੈਂਸ ਬਣਾ ਕੇ ਰੱਖਣਾ ਪੈਂਦਾ ਆ। ਬਾਕੀ ਇਹ ਆ, ਕੰਮ ਕੋਈ ਵੀ ਮੁਸ਼ਕਲ ਨਹੀਂ, ਨਾ ਕਿਸੇ ਲੇਡੀ ਲਈ ਅਤੇ ਨਾ ਕਿਸੇ ਜੈਂਟਸ ਲਈ। ਹਾਂ, ਤੁਸੀਂ ਕੰਮ ਆਪਣਾ ਬਿਲਕੁਲ ਸਹੀ ਤਰੀਕੇ ਨਾਲ ਆਪਣੀ ਮਿਹਨਤ ਨਾਲ ਕਰਦੇ ਹੋਵੋ ਅਤੇ ਫਿਰ ਤੁਸੀਂ ਆਪਣੀ ਮੰਜ਼ਿਲ 'ਤੇ ਜ਼ਰੂਰ ਪਹੁੰਚੋਗੇ। ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਨਿਰਾਸ਼ ਹੋ ਕੇ ਕਈ ਸ਼ੋਰਟਕੱਟਸ ਅਪਣਾ ਲੈਂਦੇ ਆ, ਬਹੁਤ ਗਲਤ ਕੰਮ ਕਰਦੇ ਆ, ਪਰ ਇੱਦਾਂ ਕਰਨ ਨਾਲ ਤੁਸੀਂ ਆਪਣੀ ਮੰਜ਼ਿਲ ਨੂੰ ਕਦੀ ਨਹੀਂ ਪਾ ਸਕਦੇ, ਤੁਹਾਡਾ ਸਟਰਗਲ ਕਦੀ ਵੀ ਕਾਮਯਾਬ ਨਹੀਂ ਹੋ ਸਕਦਾ ਕਿ ਸ਼ੁਰੂ 'ਚ ਤੁਸੀਂ ਬਹੁਤ ਸਟਰਗਲ ਕੀਤਾ, ਫਿਰ ਤੁਹਾਨੂੰ ਉਹਦੇ ਅਕੋਰਡਿੰਗ ਰਿਜ਼ਲਟ ਨਹੀਂ ਮਿਲ ਰਿਹਾ ਅਤੇ ਤੁਸੀਂ ਕਿਸੇ ਗਲਤ ਕੰਮ 'ਚ ਪੈ ਗਏ। ਉਹਦੇ ਨਾਲ ਵੀ ਤੁਹਾਨੂੰ ਅੱਗੋਂ ਕੁਛ ਨਹੀਂ ਮਿਲਣਾ, ਤੁਹਾਡੀ ਮਿਹਨਤ ਜਿਹੜੀ ਤੁਸੀਂ ਪਹਿਲਾਂ ਵੀ ਕੀਤੀ ਆ ਉਹ ਵੀ ਖਰਾਬ ਹੋ ਜਾਣੀ ਆ। ਪਰ ਜੇ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਚੱਲਦੇ, ਸਹੀ ਰਸਤੇ 'ਤੇ ਚੱਲਦੇ ਆਪਣੀ ਮੰਜ਼ਿਲ ਤੱਕ ਵਧੋਗੇ ਨਾ, ਤਾਂ ਫਿਰ ਤੁਸੀਂ ਉੱਥੇ ਪਹੁੰਚੋਗੇ ਜ਼ਰੂਰ। ਕਿਉਂਕਿ ਜੇ ਅਸੀਂ ਸਹੀ ਤਰੀਕੇ ਨਾਲ ਕੰਮ ਕਰਦੇ ਹਾਂ, ਜੇ ਅਸੀਂ ਮਿਹਨਤ ਕਰਦੇ ਹਾਂ, ਤਾਂ ਪਰਮਾਤਮਾ ਵੀ ਸਾਡਾ ਸਾਥ ਦਿੰਦਾ। ਜਿਸ ਪਰਮਾਤਮਾ ਨੂੰ, ਰੱਬ ਨੂੰ ਤੁਸੀਂ ਮੰਨਦੇ ਹੋ, ਉਸ ਆਪਣੇ ਗੁਰੂ ਪੀਰ ਦਾ ਨਾਮ ਲੈ ਕੇ ਆਪਣਾ ਕੰਮ ਸ਼ੁਰੂ ਕਰੋ ਵੀ ਅਸੀਂ ਤੇਰੇ ਸਹਾਰੇ ਹੀ ਹਾਂ, ਤੂੰ ਹੀ ਸਾਨੂੰ ਅੱਗੇ ਪਹੁੰਚਾਉਣਾ ਆ। ਮਿਹਨਤ ਅਸੀਂ ਕਰਨੀ ਆ, ਪਰ ਸਾਡੀ ਮਿਹਨਤ ਦਾ ਫਲ ਉਸ ਪਰਮਾਤਮਾ ਨੇ ਹੀ ਦੇਣਾ ਹੁੰਦਾ। ਇਸ ਕਰਕੇ ਉਸ ਪਰਮਾਤਮਾ ਦਾ ਨਾਮ ਲੈ ਕੇ ਜੋ ਹੁਣ ਮੈਂ ਤੁਹਾਨੂੰ ਦੱਸਿਆ, ਉਹ ਪੰਜ ਚੀਜ਼ਾਂ ਨੂੰ ਫੋਲੋ ਕਰੋ ਅਤੇ ਉਹਨਾਂ ਨੂੰ ਫੋਲੋ ਕਰਦਿਆਂ ਤੁਸੀਂ ਇੱਕ ਨਾ ਇੱਕ ਦਿਨ ਆਪਣੀ ਮੰਜ਼ਿਲ 'ਤੇ ਜ਼ਰੂਰ ਪਹੁੰਚੋਗੇ। ਇੱਕ ਵਾਰੀ ਫੇਰ ਮੈਂ ਰਿਪੀਟ ਕਰਕੇ ਦੱਸਣਾ ਚਾਹੂੰਗੀ, ਸਭ ਤੋਂ ਪਹਿਲਾਂ ਆਪਣਾ ਏਮ ਆਪਣੇ ਇੰਟਰਸਟ ਦੇ ਅਕੋਰਡਿੰਗ ਸਿਲੈਕਟ ਕਰੋ, ਫਿਰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆ ਕੇ ਸਟਰਗਲ ਕਰੋ ਅਤੇ ਲੋਕਾਂ ਦੇ ਕ੍ਰਿਟੀਸਿਜ਼ਮ ਲਈ, ਨੈਗੇਟਿਵਿਟੀ ਲਈ ਰੈਡੀ ਰਹੋ ਅਤੇ ਆਪਣਾ ਸੈਲਫ ਐਨਾਲਿਸਿਸ ਕਰਦੇ ਰਹੋ ਅਤੇ ਫਿਰ ਆਪਣੇ ਐਕਸਪੀਰੀਅੰਸ ਦੇ ਨਾਲ, ਆਪਣੇ ਸਟਰਗਲ ਦੇ ਨਾਲ ਆਪਣੇ ਆਪ ਨੂੰ ਇੰਨਾ ਕੌਨਫੀਡੈਂਟ ਕਰ ਲਓ ਕਿ ਤੁਸੀਂ ਇੱਕ ਦਿਨ ਆਪਣੀ ਮੰਜ਼ਿਲ 'ਤੇ ਪਹੁੰਚ ਜਾਓ। ਜੇ ਮੇਰੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.